ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਣਾ ਵੀਡੀਓ ਦਾ ਟੌਪਿਕ ਹੈ ਜਿਹੜੀ ਤਰਨਤਾਰਨ ਵੋਟਾਂ ਪਈਆਂ, ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ ਖੜਿਆ ਸੀ, ਉਹ ਲੋਕਾਂ ਨੇ ਆਪਣੀ ਕੌਮ ਨੇ ਹਰਾ ਤਿਆ ਬਾਈ। ਉਹ ਬਹੁਤ ਮੰਦਭਾਗਾ ਆਪਣੀ ਕੌਮ ਲਈ, ਆਪਣੀ ਕੌਮ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਆਪਣੇ ਗਾਣਿਆਂ 'ਚ ਕਹਿੰਦੇ ਸੀਗੇ, ਆਪਣੇ ਸਿੰਗਰ ਸਾਰੇ ਹੀ ਕਹੀ ਜਾਂਦੇ ਆ, ਕਹਿੰਦੇ ਆ ਮਾਝਾ ਮਾਝਾ ਐ, ਮਾਝਾ ਐ, ਮਾਲਵਾ ਯਾਰ ਸਾਡੇ ਵਾਲੇ ਮਾਲਵੇ ਵਾਲੇ ਨਾ ਥੋੜ੍ਹੇ ਜਿਹੇ ਲੀਡਰਾਂ ਪਿੱਛੇ ਜ਼ਿਆਦਾ ਲੱਗਦੇ ਆ। ਸਾਨੂੰ ਐ ਸੀ ਵੀ ਉੱਧਰਲੇ ਨਹੀਂ ਲੱਗਦੇ, ਪਰ ਉੱਧਰਲੇ ਨੇ ਜਮਾਂ ਬੇਇੱਜ਼ਤੀ ਕਰਾਤੀ ਯਾਰ। ਤਰਨਤਾਰਨ ਵਾਲੇ ਨੇ ਨਾ ਜਮਾਂ ਮਾੜੀ ਕਰੀ ਉਹਨਾਂ ਨੇ, ਹਰਾਤਾ ਉਹ ਮਨਦੀਪ ਸਿੰਘ। ਬਾਕੀ ਯਾਰ 19,000 ਯੋਧੇ ਜਿਹੜੇ ਆਪਣੇ ਯੋਧਿਆਂ ਨੇ ਵੋਟ ਪਾਈ, ਉਹ ਬਹੁਤ ਵਧੀਆ ਰਹੇ। ਚਲੋ ਕਿਸੇ ਦੀ ਜ਼ਮੀਰ ਤਾਂ ਜਾਗੀ 19,000 ਦਾ ਖੜੇ ਨਾਲ। ਪਰ ਇੱਕ ਨਾ ਬਾਦਲਾਂ ਨੂੰ ਬਹੁਤ ਸਟਾਰਟਅਪ ਮਿਲ ਗਿਆ। ਪਹਿਲਾਂ ਆਪਣੇ ਬਾਦਲਾਂ ਨੇ ਯਾਰ ਆਪਾਂ ਜਾਣਾ ਹੀ ਹੈ, ਬਾਦਲਾਂ ਨੇ ਆਪਣੀ ਕੌਮ ਗੱਲ ਕਿੰਨਾ ਮਾੜਾ ਕਰਿਆ, ਕਿੰਨੇ ਘਾਣ ਕਰਾਏ। ਸੋ ਉਹ ਕਿਹੜਾ ਡੇਰਾ ਸਾਧ ਹੈ, ਉਹਨੂੰ ਮਾਫੀ ਦਈ, ਸੁਮੇਧ ਸੈਣੀ ਨੂੰ DGP ਲਾਇਆ, ਕਿੱਡੀ ਕਿੱਡੀ ਕੰਮ ਕਰਾਏ ਯਾਰ ਉਹਨਾਂ ਨੇ, ਹਨਾ। ਪਰ
ਨਾਲੇ ਲੋਕ ਯਾਰ ਕਹਿੰਦੇ ਸੀਗੇ ਡਾਇਨਾਸੌਰ ਨਹੀਂ ਆਉਂਦੇ ਹੈਗੇ, ਉਹ ਲੋਕ ਕਿਹੜੇ ਆ ਜਿਹੜੇ ਨੇ ਡਾਇਨਾਸੌਰ ਵੋਟ ਪਾਈ ਹੈ ਡਾਇਨਾਸੌਰ ਨੂੰ, ਉਹ ਵੀ ਸੋਚੋ ਨਾ।
ਹੋਰ ਬਾਈ ਇੱਕ ਰੀਲ ਵਾਇਰਲ ਹੋ ਰਹੀ ਹੈ, ਉਹ ਸੁਖਬੀਰ ਬਾਦਲ ਨਾਲ ਡਾਇਨਾਸੌਰ ਫੜੀ ਆ ਰਿਹਾ, ਆਹ ਚੀਜ਼ਾਂ ਹੋ ਗਈਆਂ ਹੁਣ।
ਹੋਰ
ਬਾਕੀ ਪਰ ਯਾਰ ਹੁਣ ਨਾਲੇ ਇੱਕ ਤਾਂ ਨਾ ਆਪਾਂ ਕਹਿ ਦਿੰਦੇ ਆ ਵੀ ਆਪਣੀ ਕੌਮ ਉਹ ਭੁਲਾ ਦਿੰਦੀ ਹੈ ਕੁਰਬਾਨੀ, ਕੁਰਬਾਨੀ ਤਾਂ ਯਾਰ ਹੁਣ ਦੀ ਹੈ। ਕੋਈ ਆਪਣੇ ਛੋਟੇ ਜਿਹੇ ਜਵਾਕ ਨੂੰ ਛੱਡ ਕੇ ਕਿ ਉਹਨੇ ਪਹਿਲਾਂ ਉਹਨੂੰ ਮਾਰਿਆ, ਕੀ ਨਾਂ ਬਾਈ ਉਹਦਾ,
ਉਹਦਾ ਯਾਰ ਹਿੰਦੂ ਆ ਸੂਰੀ।
ਸੂਰੀ ਨੂੰ ਮਾਰਿਆ ਯਾਰ। ਉਹਨੂੰ ਕੀ ਲੋੜ ਸੀ? ਉਹਨੇ ਕੌਮ ਪਿੱਛੇ ਹੀ ਮਾਰਿਆ ਵੀ ਉਹ ਬਕਵਾਸ ਮਾਰ ਰਿਹਾ ਸੀ ਆਪਣੀ ਕੌਮ ਨੂੰ, ਮੈਂ ਤੁਹਾਡੀ ਧੀਆਂ ਭੈਣਾਂ ਨਾਲ ਐਂ ਕਰ ਦੂੰਗਾ, ਉਹ ਕਰ ਦੂੰਗਾ। ਫਿਰ ਉਹ ਸੂਬੇ ਨੇ ਆਪਣੇ ਕਿੰਨੇ ਨੌਜਵਾਨਾਂ ਨੂੰ ਮਾਰਿਆ ਸੀਗਾ, ਉਹ ਮਾਰਿਆ ਉਹਨੇ
ਨਾਲੇ ਬਾਈ ਯਾਰ ਨੈੱਟ ਤੇ ਹਨਾ ਕਮੈਂਟ ਕਰਨ ਨਾਲ ਨਹੀਂ ਕੁਝ ਹੁੰਦਾ ਹੈਗਾ, ਗਰਾਊਂਡ ਲੈਵਲ ਤੱਕ ਆਉਣਾ ਪੈਣਾ ਆਪਾਂ ਨੂੰ।
ਬਾਈ ਯਾਰ।
ਉਂਝ ਤਾਂ ਆਪਾਂ ਕਹੀ ਜਾਂਦੇ ਆ ਵੀ ਆਪਾਂ ਖਾਲਿਸਤਾਨ ਆਏ ਆ ਉਹ ਹੈ, ਪਰ ਜਦੋਂ ਆਪਣਾ ਕੋਈ ਬੰਦਾ ਖੜਦਾ ਨਾ ਆਪਾਂ ਉਹਦਾ ਸਾਥ ਨਹੀਂ ਬਾਈ ਦਿੰਦੇ ਹੈਗੇ ਯਾਰ।
ਨਾਲੇ ਯਾਰ ਬੰਦੇ ਨੇ ਤਾਜੀ ਤਾਜ਼ਾ ਕੰਮ ਸਾਰਾ ਕੁਝ ਆਪਣੀ ਕੁਰਬਾਨੀ ਦੇਈ ਆਪਣੇ ਵਿੱਚ।
ਹੋਰ ਯਾਰ
ਕੋਈ ਯਾਰ ਨੌਜਵਾਨੀ ਸਾਰੀ ਉਮਰ ਆਪਣੀ ਜਵਾਨੀ ਦੀ ਜੇਲ੍ਹ 'ਚ ਬਿਤਾਊਗਾ, ਕੋਈ ਚਾਹੁੰਦਾ ਕੋਈ ਬਿਤਾਵੇ ਯਾਰ? ਕੌਮ ਪਿੱਛੇ ਹੀ ਖੜਿਆ ਅਗਲਾ, ਉਹ
ਨਾਲੇ ਯਾਰ ਮਾਝੇ ਵਾਲਾ ਕਰਦੇ ਸੀਗੇ, ਉਹਨਾਂ ਦਾ ਸਾਰੀ ਜ਼ਿੰਦਗੀ ਲਈ ਆਪਣੇ ਜਵਾਕਾਂ ਨੂੰ ਵੀ ਕਲੰਕ ਲਵਾਤਾ।
ਜਮਾਂ ਹੀ ਉਹ ਕਰਤਾ ਯਾਰ। ਬਾਕੀ ਬਾਈ ਯਾਰ ਪਹਿਲਾਂ ਆਪਣੇ ਵਾਲੇ ਕਹਿੰਦੇ ਸੀਗੇ ਸਾਰੇ ਵੀ ਬੀਬੀ ਖਾਲੜਾ ਨੂੰ ਹਰਾਇਆ, ਵੀ ਕੌਮ ਨੇ ਆਪਣੇ ਕਲੰਕ ਲਾ ਲਿਆ ਬੀਬੀ ਖਾਲੜਾ ਨੂੰ ਹਰਾ ਕੇ। ਇਸ ਵਾਰ ਨਾ ਬੀਬੀ ਖਾਲੜਾ ਨੇ ਸਪੈਸ਼ਲ ਵੀਡੀਓ ਪਾਈ ਸੀ ਕਿ ਮਨਦੀਪ ਸਿੰਘ ਨੂੰ ਜਿਤਾਓ, ਵੀ ਮੈਂ ਮਨਦੀਪ ਸਿੰਘ ਨੂੰ ਸਪੋਰਟ ਕਰ ਰਹੀ ਹਾਂ। ਤੇ ਆਪਾਂ ਪਹਿਲਾਂ ਆਪਣੇ ਲੋਕਾਂ ਨੇ ਬਹੁਤ ਵਧੀਆ ਕਰਿਆ, ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ ਤੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਇਆ। ਆਪਾਂ ਨੂੰ ਐਂ ਲੱਗਿਆ ਵੀ ਆਪਣੀ ਕੌਮ ਸੋਚ ਰਹੀ ਹੈ ਕਿ ਆਪਾਂ CM ਆਪਣਾ ਬਣਾਈਏ, ਪਰ ਆਹ ਇਹਨਾਂ ਨੇ ਕਲੰਕ ਲਵਾ ਲਿਆ ਜਿਹੜਾ ਇਹਨਾਂ ਨੇ ਆਹ ਕਰਿਆ ਹੁਣ
ਹੋਰ ਯਾਰ ਬਾਈ ਆਪਣੇ ਲੋਕਾਂ ਨੂੰ ਯਾਰ ਪਤਾ ਕੀ ਹੈ ਬਾਈ, ਜੁੱਤੀਆਂ ਖਾਣ ਦੀ ਆਦਤ ਪੈ ਗਈ, ਉਹਨੂੰ ਗਾਲਾਂ ਕੱਢੀ ਜਾਂਦੇ ਆ CM ਨੂੰ।
ਯਾਰ। ਜਿਹੜਾ ਆਪ ਦਾ ਜਿਤਾਇਆ ਨਾ, ਆਪ ਦਾ ਜਿਤਾਇਆ ਜਿਹੜਾ, ਉਹਨੇ ਕਿੰਨੀ ਪਾਰਟੀਆਂ ਬਦਲ ਲਈਆਂ, ਕਿੰਨਾ ਫਰੋਡ ਹੈ ਉਹ।
ਹੋਰ ਯਾਰ ਹੋਰ ਤੁਸੀਂ ਫੇਰ ਉਹੀ ਬੋਕਰ ਪਾਰਟੀ ਅੱਗੇ ਲਿਆ ਕੇ ਰੱਖਤੀ ਜੁੱਤੀਆਂ ਖਾਣ ਨੂੰ ਯਾਰ ਹਨਾ।
ਹੋਰ ਅਸੀਂ ਐ ਨਹੀਂ ਕਹਿੰਦੇ ਯਾਰ, ਅਸੀਂ ਵੀ ਉਹਨੂੰ ਸਪੋਰਟ ਕਰੀ ਸੀ, ਪਰ ਸਾਨੂੰ ਪਤਾ ਲੱਗ ਗਿਆ ਜੇ ਅਸੀਂ ਸਪੋਰਟ ਕਰੀ, ਅਸੀਂ ਜਿਤਾਇਆ, ਅਸੀਂ ਵੋਟਾਂ ਪਾਈਆਂ, ਅਸੀਂ ਮਾੜੇ ਨੂੰ ਮਾੜਾ ਤਾਂ ਕਹਿ ਰਹੇ ਹਾਂ ਵੀ ਹਾਂ ਵੀ ਸਾਨੂੰ ਅਸੀਂ ਮਾੜਾ ਕਰਿਆ।
ਹੋਰ ਨਾਲੇ ਯਾਰ ਜੇ ਆਪਣੇ ਪੰਜਾਬੀ ਹੁਣ ਨਾ ਜਾਗੇ ਫਿਰ ਜਾਗਣਗੇ ਕਦੋਂ ਯਾਰ ਬਾਈ? ਹੁਣ ਤਾਂ ਪਾਣੀ ਵੀ ਸਿਰ ਦੇ ਉੱਪਰ ਦੀ ਲੰਘ ਗਿਆ ਯਾਰ। ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਆਪਣੀ, ਉਹ ਦੇਖ ਲਓ, ਉੱਥੇ ਕਹਿੰਦਾ ਸੀਗਾ ਇਹ CM ਵੀ ਉੱਥੇ ਪੰਜਾਬ ਪੁਲਿਸ ਨਹੀਂ ਜਾਂਦੀ ਹੈਗੀ, ਸਭ ਤੋਂ ਅੱਗੇ ਆਪਣੀ ਪੰਜਾਬ ਪੁਲਿਸ ਖੜੀ ਸੀ ਉੱਥੇ।
ਉਹਨੂੰ ਵੀ ਸੈਂਟਰ ਦੱਬਣ ਨੂੰ ਫਿਰਦਾ ਯਾਰ। ਜਿਹੜਾ ਨਾ ਆਹ ਆਪਣਾ CM ਹੈ, ਇਹ ਯੂਨੀਵਰਸਿਟੀ ਜਾ ਕੇ ਨਹੀਂ ਖੜਿਆ। ਮਨਦੀਪ ਸਿੰਘ ਖਾਲਸਾ ਵੋਟਾਂ 'ਚ ਖੁਦ ਖੜਿਆ ਸੀ, ਉਹ ਤਾਂ ਵੀ ਜਾ ਕੇ ਉੱਥੇ ਆਪਣੀ ਸਟੂਡੈਂਟਾਂ ਲਈ ਖੜਿਆ।
ਹੋਰ
ਕਾਹਦੇ ਲਈ ਖੜਿਆ?
ਬਿਆਨ ਦੇ ਕੇ ਆਇਆ ਨਾਲੇ ਬਾਈ।
ਆਪਣੇ ਪੰਜਾਬ ਲਈ ਖੜਿਆ।
ਯਾਰ ਜੇ ਆਪਾਂ ਆਪਣੇ ਪੰਜਾਬ ਦੇ ਯੋਧੇ ਹੀ ਅੱਗੇ ਲੈ ਕੇ ਆਵਾਂਗੇ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਬਾਈ, ਨਹੀਂ ਤਾਂ ਜੁੱਤੀ ਆਪਾਂ ਪਹਿਲਾਂ ਵੀ ਖਾ ਰਹੇ ਆ, ਅੱਗੇ ਵੀ ਖਾਈ ਜਾਵਾਂਗੇ।
ਹਾਂ ਬਈ। ਬਾਕੀ ਯਾਰ ਜੇ 2027 ਚ ਆਹੀ ਕੁਛ ਕਰਨਾ ਨਾ, ਫੇਰ ਔਖਾ, ਫੇਰ ਆਪਾਂ ਨੂੰ ਕੁਛ ਨਹੀਂ ਮਿਲਣਾ। ਫੇਰ ਐ ਨਾ ਕਿਹਾ ਕਰੋ ਸਾਨੂੰ ਪੰਜਾਬ ਨਾਲ ਪਿਆਰ ਹੈ, ਆਹ ਪਿਆਰ ਹੈ, ਫਿਰ ਕੁਛ ਨਹੀਂ ਬਣਦਾ ਤੁਹਾਡਾ।
ਨਾਲੇ ਯਾਰ ਮਾਝੇ ਵਾਲੇ ਤੇ ਤਾਂ ਹਨਾ ਜਮਾਂ ਹੀ ਬਾਈ ਬਹੁਤ ਦੁੱਖ ਦੀ ਗੱਲ ਕਰਤੀ ਉਹਨਾਂ ਨੇ ਤਾਂ। ਬਾਈ ਸਭ ਤੋਂ ਜ਼ਿਆਦਾ ਸ਼ਹੀਦੀ ਆ ਯਾਰ ਤਰਨ ਤਾਰਨ ਦੇ ਲੋਕਾਂ ਨੇ ਦਿੱਤੀ ਆ।
ਸਭ ਤੋਂ ਮਾਝੇ ਵਾਲਿਆਂ ਨੇ
ਸਾਨੂੰ ਤਾਂ ਐਂ ਸੀਗਾ ਬਾਈ ਭਾਈ ਮਨਦੀਪ ਸਿੰਘ ਜੀ ਜਿੱਤਣਗੇ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਯਾਰ।
ਯਾਰ ਮੈਨੂੰ ਤਾਂ ਆਪ ਸ਼ੌਕ ਲੱਗਿਆ ਯਾਰ ਦੇਖ ਕੇ ਵੀ ਆਹ ਹੋ ਗਿਆ।
ਹੋਰ ਯਾਰ
ਬਾਕੀ ਯਾਰ ਹੁਣ ਸਾਡਾ ਤਾਂ ਆਹੀ ਮੈਸੇਜ ਆ ਸਾਡੇ ਵੱਲੋਂ ਬਈ ਯਾਰ 2027 ਚ ਨਾ ਕੁਛ ਕਰ ਦਿਓ, ਨਹੀਂ ਫਿਰ ਆਪਾਂ ਜੁੱਤੀਆਂ ਖਾਣ ਜੋਗੇ ਹੀ ਰਹਿ ਜਾਣਾ। ਜੁੱਤੀਆਂ ਜੋਗੇ ਹੀ ਹੈਗੇ ਆ ਆਪਾਂ। ਜੁੱਤੀਆਂ ਵੀ ਉਹ ਕਹਿੰਦੇ ਨਹੀਂ ਹੁੰਦੇ ਵੀ ਜੁੱਤੀਆਂ ਵੱਜਦੀਆਂ ਫਲਾਣੇ ਦੇ ਘਰੋਂ, ਜੁੱਤੀਆਂ ਉਹਦੇ ਵੱਜਦੀਆਂ ਜਿਹੜਾ ਜੁੱਤੀਆਂ ਖਾਣ ਜੋਗਾ ਹੁੰਦਾ।
ਹੋਰ ਬਾਈ ਯਾਰ
ਬਾਕੀ ਆਪਣਾ ਆਹੀ ਮੈਸੇਜ ਹੈ ਬਈ 2027 ਚ ਆਹ ਕੁਛ ਨਾ ਕਰਿਓ, ਥੋੜ੍ਹਾ ਜਿਹਾ ਦੇਖ ਕੇ ਚੱਲਿਓ, ਸ਼ਰਮ ਕਰ ਲਿਓ ਮਾੜੀ ਮੋਟੀ। ਸਤਿ ਸ੍ਰੀ ਅਕਾਲ ਜੀ।
ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਬਾਈ ਯਾਰ ਹੁਣ ਤਾਂ।
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।